ਫਾਈਨਲੀ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਅਕਾਊਂਟ ਤੇ ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਲੌਕ ਦਾ ਟੀਜ਼ਰ ਡ੍ਰੌਪ ਕਰ ਦਿੱਤਾ ਗਿਆ ਹੈ ਤੇ ਲੌਕ ਗਾਣੇ ਦੇ ਟੀਜ਼ਰ ਨੇ ਵੀਹ ਮਿੰਟਾਂ ਦੇ ਵਿੱਚ ਹੀ ਇੱਕ ਮਿਲੀਅਨ ਵਿਊਜ਼ ਅਚੀਵ ਕਰ ਲਏ ਸੀ ਤੇ ਲੱਖਾਂ ਦੇ ਵਿੱਚ ਕਮੈਂਟ ਸੰਖਿਆ ਵੀ ਅਚੀਵ ਕਰ ਲਈ ਸੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਲੌਕ ਗਾਣੇ ਦੇ ਟੀਜ਼ਰ ਤੇ ਕਈ ਵੱਡੇ ਸੈਲੀਬ੍ਰਿਟੀਜ਼ ਦੇ ਕਮੈਂਟ ਵੀ ਦੇਖਣ ਨੂੰ ਮਿਲੇ ਨੇ, ਜਿਨ੍ਹਾਂ ਦੇ ਵਿੱਚੋਂ Karan Aujla ਵੀ ਇੱਕ ਹੈ। ਜੀ ਹਾਂ ਦੋਸਤੋ, ਚਾਹੇ Karan Aujla ਤੇ ਸਿੱਧੂ ਮੂਸੇਵਾਲਾ ਦੇ ਵਿਚਕਾਰ ਇੱਕ ਟਾਈਮ ਬਹੁਤ ਹੀ ਵੱਡੀ ਕੰਟਰੋਵਰਸੀ ਹੋਈ ਸੀ, ਪਰ ਅੱਜ ਦੇ ਟਾਈਮ Karan Aujla Sidhu Moose Wala ਨੂੰ ਮਿਸ ਵੀ ਕਰਦਾ ਹੈ ਤੇ ਉਸ ਦੇ ਗਾਣਿਆਂ ਦੀ ਤਾਰੀਫ ਵੀ ਕਰਦਾ ਹੈ, ਕਿਉਂਕਿ ਪਿਛਲੇ ਦਿਨੀ Karan Aujla ਨੇ ਆਪਣੇ ਇੰਟਰਵਿਊ ਦੇ ਵਿੱਚ ਦੱਸਿਆ ਸੀ ਕਿ ਸਿੱਧੂ ਮੂਸੇਵਾਲਾ ਦੀ ਉਸ ਨਾਲ ਕਾਲ ਤੇ ਗੱਲ ਵੀ ਹੋਈ ਸੀ ਤੇ ਉਸ ਨੇ ਆਪਣਾ ਕੰਟਰੋਵਰਸੀ ਵਾਲਾ ਮੈਟਰ ਸੋਲਵ ਕਰ ਲਿਆ ਸੀ। ਤੇ ਹੁਣ ਸਿੱਧੂ ਮੂਸੇਵਾਲੇ ਦੇ ਲੋਕ ਗਾਣੇ ਨੂੰ ਲੈ ਕੇ Karan Aujla ਦੇ ਵੱਲੋਂ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਅਕਾਊਂਟ ਤੇ ਵਿਜ਼ਿਟ ਕਰਕੇ ਲੋਕ ਗਾਣੇ ਦੇ ਟੀਜ਼ਰ ਤੇ ਕਮੈਂਟ ਕੀਤਾ ਗਿਆ ਹੈ, ਜਿਸ ਦੇ ਵਿੱਚ Karan Aujla ਨੇ ਲਿਖਿਆ ਹੈ, "We are waiting bro." ਅਗਰ ਤੁਸੀਂ ਵੀ ਸਿੱਧੂ ਮੂਸੇਵਾਲੇ ਦੇ ਗਾਣੇ ਦੀ ਉਡੀਕ ਕਰ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।